ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸਾਗ ਦਾ, ਫਿਰ ਉਹ ਤੋਂ ਬਾਅਦ ਦੇ ਵਿੱਚ ਔਲਿਆਂ ਦਾ।
ਤੇ ਅੱਜ ਦਾ ਵੀਡੀਓ ਵਲੌਗ ਜਿਹੜਾ ਆਪਾਂ ਸ਼ੁਰੂ ਕਰ ਰਹੇ ਹਾਂ।
ਵਿੱਚ ਸਿਰ ਸਿਰ ਕੱਪੜੇ ਕਾਫੀ ਸੀ ਧੋਣ ਵਾਲੇ, ਅੱਜ ਤਾਂ ਧੁੱਪ ਬਿਲਕੁਲ ਨਹੀਂ ਨਿਕਲੀ ਹੈਗੀ। ਆਹ ਦੇਖੋ ਕੱਪੜੇ ਜਿਹੜੇ ਇਹਨਾਂ ਨੂੰ ਲਾਉਣ ਵਾਲਾ ਹੈਗਾ। ਔਲਿਆਂ ਲੈ ਕੇ ਚੱਲੀ ਜੀ ਅੰਦਰ, ਇਹਨਾਂ ਨੂੰ ਹਰਮਨ ਨੂੰ ਕਹਿਣੀ ਆ ਵੀ ਥੋੜੀ ਜਿਹੀ ਹੈਲਪ ਕਰਦੇ, ਇਹਨਾਂ ਦਾ ਆਪਾਂ ਅਚਾਰ ਪਾ ਲਾਂਗੇ ਹੁਣ, ਠੀਕ ਆ ਜੀ। ਔਲਿਆਂ ਦਾ ਤੜਕੇ ਹੀ ਪਾਵਾਂਗੇ ਅਚਾਰ। ਲਾਈਟਾਂ ਵੀ ਨਹੀਂ ਬੰਦ ਕਰਕੇ ਜਾਂਦਾ ਹਰਮਨ, ਘੱਟੋ ਘੱਟ ਲਾਈਟ ਤਾਂ ਬੰਦ ਕਰ ਜਿਆ ਕਰ। ਲਓ ਪੁੱਤ, ਇੱਕ ਕੰਮ ਕਰੋ, ਬੈਠਾ ਬੈਠਾ ਮੈਂ ਤੈਨੂੰ ਥਾਲੀ 'ਚ ਲਿਆ ਕੇ ਦਿੰਨੀ ਆ। ਹਰਮਨ, ਇਹਨੂੰ ਉਹ ਕਰੀ ਪੁੱਤ, ਔਲੇ ਨੂੰ ਨਾ ਪੌਣਾ ਲੈ ਕੇ ਦਿੰਨੀ ਆ, ਮਾੜਾ ਜਿਹਾ ਉਹ ਕਰ ਦਿੰਦੀ ਅਚਾਰ ਪਾਉਣਾ, ਠੀਕ ਹੈ? ਬੈਠਾ ਬੈਠਾ ਪੌਣੇ ਨਾਲ ਸਾਫ਼ ਕਰਨੇ ਨੂੰ ਮੈਂ ਧੋ ਦਿੱਤੇ ਸੀਗੇ। ਉਹ ਨਹੀਂ ਐਨੇ ਨਹੀਂ, ਮੈਂ ਹਜੇ ਸਾਗ ਦੇ ਵਿੱਚ ਆਲਣ ਵੀ ਪਾਉਣਾ ਹੈ, ਐਵੇਂ ਨਹੀਂ ਚੱਲਣਾ। ਮੈਂ ਸਾਗ ਧਰਿਆ, ਉਹਦਾ ਅਚਾਰ ਪਾਉਣਾ ਹੈ ਐਂਡ ਗਾਜਰਾਂ ਨੇ ਥੋੜੀ ਜਿਹੀ, ਮੈਂ ਕਿਹਾ ਚਲੋ ਕਾਹਤੋਂ ਖਰਾਬ ਕਰਨੀਆਂ ਨੇ, ਸੁੱਟਣੀਆਂ ਨੇ, ਇਹਨਾਂ ਦੀ ਸਬਜ਼ੀ ਬਣਾਉਣੀ ਆ ਆਲੂ ਪਾ ਕੇ, ਠੀਕ ਹੈ। ਤੜਕਾ ਜਿਹੜਾ ਆਪਾਂ ਨੇ ਤਿਆਰ ਕਰ ਲਿਆ ਤੇ ਹਜੇ ਆਲਣ ਵਗੈਰਾ ਵੀ ਪਾਉਣਾ ਇਹਦੇ ਵਿੱਚ, ਸਾਗ ਦੇ ਵਿੱਚ।
ਹਾਂ, ਅੱਜ ਤਾਂ ਤਿੰਨੇ ਜਿਹੜੇ ਚੁੱਲ੍ਹੇ ਨੇ ਨਾ, ਤਿੰਨੇ ਚੁੱਲ੍ਹੇ ਬਿਜੀ ਹੋ ਗਏ ਅੱਜ ਤਾਂ। ਪਹਿਲਾਂ ਮੈਨੂੰ ਇਹ ਆ, ਇਹ ਫਰਾਈ ਪੈਨ ਦੇ ਵਿੱਚ ਮੈਂ ਸਾਗ, ਆਹ ਸਾਗ ਨੂੰ ਤੜਕਾ ਲਾ ਲਾਂ, ਤੜਕਾ ਫਿਰ ਇੱਕ ਭਾਂਡੇ 'ਚ ਕੱਢ ਲੂੰਗੀ, ਫਿਰ ਉਹ ਬਾਅਦ ਦੇ ਵਿੱਚ ਉਹਦੇ ਵਿੱਚ ਹੀ ਸਬਜ਼ੀ ਬਣਾ ਲੂੰਗੀ ਹਨਾ, ਉਹੀ ਫਰਾਈ ਪੈਨ ਦੇ ਵਿੱਚ ਨਾ। ਆ ਮੈਂ ਦੋਨੇ ਇੱਕੋ 'ਚ ਰੱਖਤੀਆਂ। ਲੈ ਮੈਨੂੰ ਆਇਆ ਵੀ ਗਾਜਰਾਂ ਪਈਆਂ ਨੇ ਪੰਜ ਸੱਤ, ਇਹ ਕਾਹਤੋਂ ਖਰਾਬ ਕਰਨੀਆਂ, ਸਬਜ਼ੀ ਬਣ ਜੂਗੀ ਇਹਦੀ। ਥੋੜਾ ਹੀ ਪਾਉਣਾ ਆਪਾਂ ਨੇ ਔਲਿਆਂ ਦਾ ਅਚਾਰ ਜਿਹੜਾ, ਖਤਮ ਹੋ ਤਾਂ ਫਿਰ ਦੁਬਾਰੇ ਪਾ ਲਾਂਗੇ, ਠੀਕ ਹੈ ਜੀ। ਵੀ ਇੱਧਰ ਆਪਾਂ ਔਲਿਆਂ ਦਾ ਅਚਾਰ ਆ ਉਹ ਪਾ ਦਾਂਗੇ ਹਨਾ, ਬਣ ਜੂ। ਇੱਧਰ ਆਪਾਂ ਸਬਜ਼ੀ ਨੂੰ ਤੜਕਾ ਲਾਉਨੇ ਆ, ਇੱਧਰ ਆਪਣਾ ਸਾਗ ਆ ਜਿਹੜਾ ਉਹਨੂੰ ਦੇਖਦੇ ਆ ਵੀ ਬਣ ਚੁੱਕਿਆ। ਥੋੜਾ ਜਿਹਾ ਮੈਂ ਦੇਖਦੀ ਹਾਂ ਬਣਦਾ ਕਿ ਨਹੀਂ ਬਣਦਾ ਹਨਾ। ਜਦੋਂ ਉਹਦੇ ਵਿੱਚ ਆਲਣ ਪਾ ਲਾਂਗੇ। ਤੇ ਆਹ ਜਿਹੜੇ ਔਲੇ ਨੇ ਇਹਨਾਂ ਨੂੰ ਧੋ ਦਿੱਤਾ ਸੀਗਾ ਮੈਂ ਥੋੜੇ ਜਿਹੇ ਪੌਣੇ ਨਾਲ ਸਾਫ਼ ਕਰਕੇ ਨਾ ਚੰਗੀ ਤਰ੍ਹਾਂ, ਫਿਰ ਇਹਨਾਂ ਦਾ ਅਚਾਰ ਆ ਜਿਹੜਾ ਉਹ ਬਣਾਉਂਦੇ ਆ, ਠੀਕ ਹੈ ਜੀ।
ਇਹ ਹੈਗੇ ਨੇ ਜੀ ਦੇਸੀ ਔਲੇ, ਦੇਸੀ। ਮੈਨੂੰ ਇਹ ਵੀ ਚਲੋ ਪੌਣੇ ਨਾਲ ਸਾਫ਼ ਕਰਨਾ ਚੰਗੀ ਤਰ੍ਹਾਂ। ਤੇਲ ਇੱਧਰ ਕੱਢ ਗਿਆ ਤੇ ਆਹ ਦੇਖੋ ਇੱਧਰ ਦਿਮਾਗ ਹੀ ਹੋਰ ਹੋਏ ਪਏ ਨੇ, ਬਸ ਪੁੱਛੋ ਨਾ ਹਨਾ। ਤੜਕਾ ਰੱਖਿਆ, ਉਹਦੇ ਵਿੱਚ ਘਿਓ ਆ ਜਿਹੜਾ ਪਾਉਣਾ ਭੁੱਲ ਗਈ ਹਨਾ। ਮੈਨੂੰ ਐ ਵੀ ਚੱਲ ਸਾਗ ਦਾ ਤੜਕਾ ਲੱਗ ਜੇ ਤੇ ਫਿਰ ਉਹਦੇ ਉਸ ਤੋਂ ਬਾਅਦ ਦੇ ਵਿੱਚ ਨਾ ਮੈਂ ਤੜਕਾ ਲਾ ਕੇ ਸਾਗ ਦਾ ਚਾਹੇ ਪੀਣਾ ਜਿਹੜਾ ਇਹਦੇ ਵਿੱਚ ਆਪਾਂ ਸਬਜ਼ੀ ਬਣਾ ਲਾਂਗੇ। ਜਿਹੜਾ ਕੜ ਚੁੱਕਿਆ ਇਹਦੇ ਵਿੱਚ ਮੈਂ ਔਲੇ ਪਾ ਦਿੰਦੀ ਹਾਂ ਹਨਾ। ਇੰਨਾ ਹੀ ਬਣ ਜਾਣਗੇ ਔਲੇ। ਇੱਧਰ ਤੜਕਾ ਠੀਕ ਹੈ ਜੀ। ਹਜੇ ਮੈਂ ਟਮਾਟਰ ਕੱਟਣਾ ਹੈ ਤੜਕੇ ਲਈ। ਟਮਾਟਰ ਪਈਆਂ ਨੇ ਆ ਪਿਆ ਟਮਾਟਰ ਤੇ ਅਦਰਕ ਸਬਜ਼ੀ ਤੇ ਉਹਦੇ ਲਈ ਕੱਟਦੀ ਹਾਂ। ਹਨੇਰਾ ਹੋ ਗਿਆ ਬਾਹਰੇ, ਪਤਾ ਹੀ ਨਹੀਂ ਲੱਗਿਆ ਮੈਨੂੰ ਵੀ ਹਨੇਰਾ ਹੋ ਗਿਆ ਬਾਹਰੇ। ਤੇ ਪਹਿਲਾਂ ਤਾਂ ਕੁੰਡਾ ਲਾ ਕੇ ਆਉਂਦੀ ਹਾਂ। ਦੇਖੋ ਹਨੇਰਾ ਹੋ ਚੁੱਕਿਆ ਹਨਾ, ਧੁੰਦ ਆ ਜਿਹੜੀ ਉਹ ਪੈਣ ਲੱਗ ਗਈ। ਦੇਖੋ ਕਾਫੀ ਧੁੰਦ ਆ ਗਈ ਆ। ਤੇ ਅੱਜ ਅਸੀਂ ਤੇ ਔਲੇ ਨੇ ਜਿਹੜੇ ਜੀ ਆਪਣੇ ਬਣ ਰਹੇ ਨੇ ਤੇ ਇੱਧਰ ਆ ਤੜਕਾ ਬਣ ਰਿਹਾ ਆਪਣਾ। ਤੜਕਾ ਮੈਂ ਇੱਧਰ ਭਾਂਡੇ ਵਿੱਚ ਹਨਾ ਕੱਢ ਕੇ ਫਿਰ ਇਹਦੇ ਵਿੱਚ ਆਪਾਂ ਸਬਜ਼ੀ ਧਰਾਂਗੇ, ਠੀਕ ਹੈ ਜੀ।
ਚਲੋ ਜੀ, ਆਪਾਂ ਨੇ ਆਲਣਾ ਜਿਹੜਾ ਉਹ ਵੀ ਛਾਣ ਲਿਆ ਤੇ ਆਪਣਾ ਤੜਕਾ ਜਿਹੜਾ ਉਹ ਵੀ ਬਣ ਗਿਆ। ਤੜਕਾ ਜਿਹੜਾ ਆਪਾਂ ਇਹ ਭਾਂਡੇ ਵਿੱਚ ਕੱਢ ਦਿੰਦੇ ਹਾਂ ਇੱਕ ਤੇ, ਹਨਾ, ਰੱਖ ਲਾਂਗੇ ਇੱਧਰ ਕੱਢ ਕੇ। ਸਾਗ ਦਾ ਤੜਕਾ ਜਿਹੜਾ ਬਣ ਗਿਆ ਆਪਣਾ। ਜਿਹੜੀ ਹਰੀ ਮਿਰਚਾਂ ਨੇ ਮੈਂ ਉਹ ਤਾਂ ਨਹੀਂ ਪਾਈਆਂ ਤੜਕੇ ਦੇ ਵਿੱਚ, ਕਿਉਂਕਿ ਜਦੋਂ ਸਾਗ ਰੱਖਿਆ ਨਾ ਮੈਂ ਉਹਦੀ ਕੱਟ ਕੇ ਪਾ ਦਿੰਦੀ ਹੁੰਦੀ ਹਾਂ। ਲਸਣ, ਹਰੀਆਂ ਮਿਰਚਾਂ ਤੇ ਆਪਣਾ ਜਿਹਨੂੰ ਕੱਟ ਕੇ ਹੀ ਤੜਕਾ ਲਾਉਂਗੀ। ਔਲੇ ਜਿਹੜੇ ਆਪਣੇ ਇਹ ਵੀ ਭੰਨਣਾ ਹੋ ਗਏ, ਭੰਨੇ ਗਏ। ਜਿਹੜਾ ਔਲਿਆਂ ਦੇ ਵਿੱਚ ਆਪਾਂ ਤੇਲ ਪਾਇਆ ਨਾ, ਉਹ ਮੈਨੂੰ ਜ਼ਿਆਦਾ ਲੱਗਦਾ, ਤੇ ਆਪਾਂ ਨਾ ਇੱਧਰ ਸਬਜ਼ੀ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਤਕਰੀਬਨ ਜਿਹੜੇ ਔਲੇ ਨੇ ਬਣ ਗਏ ਨੇ, ਹਨਾ। ਔਲੇ ਨੇ ਜਿਹੜੇ ਆਹ ਹੋ ਗਏ ਨੇ ਹੁਣ, ਤੇ ਇੱਕ ਆਪਾਂ ਚੱਕ ਕੇ ਦੇਖ ਲੈਂਦੇ ਹਾਂ, ਹਨਾ। ਟੁੱਟਣ ਲੱਗ ਗਏ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਲੂਣ ਮਿਰਚ ਪਾ ਦਿੰਦੇ ਹਾਂ। ਥੋੜਾ ਜਿਹਾ ਗਰਮ ਆ ਵੈਸੇ, ਟੁੱਟਣ ਲੱਗ ਗਿਆ, ਦੇਖੋ ਨਰਮ ਹੋ ਗਏ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਿੰਦੇ ਹਾਂ, ਹਲਦੀ ਥੋੜੀ ਜਿਹੀ ਤੇ ਨਮਕ ਥੋੜਾ ਜਿਹਾ ਪਾ ਦਿੰਦੇ ਹਾਂ, ਹਨਾ। ਥੋੜੀ ਜਿਹੀ ਮਿਰਚ ਦਾ ਵੈਸੇ ਮੈਂ ਜਮੀ ਮਾੜੀ ਜਿਹੀ ਪਾਈ ਹੈ, ਕਿਉਂਕਿ ਮਿਰਚ ਦੀ ਅੱਗੇ ਕੋਈ ਉਹ ਨਹੀਂ ਹੁੰਦੀ ਇਹਦੇ ਵਿੱਚ। ਥੋੜਾ ਜਿਹਾ ਹੋਰ ਸੇਕ ਲੱਗ ਜੂਗਾ ਇਹਨਾਂ ਨੂੰ, ਕਿਉਂਕਿ ਜੇ ਛੇਤੀ ਖਾਣੇ ਹੋਣ ਫਿਰ ਇਹ ਤਰੀਕੇ ਨਾਲ ਸਹੀ ਰਹਿੰਦਾ ਔਲਿਆਂ ਦਾ ਅਚਾਰ। ਜੇ ਥੋੜਾ ਲੇਟ ਚਾਹੀਦੇ ਹੁੰਦੇ ਨੇ ਆਪਾਂ ਨੂੰ, ਫਿਰ ਸਿਰਕੇ 'ਚ ਪਾ ਸਕਦੇ ਆਪਾਂ।
ਔਲੇ ਜਿਹੜੇ ਔਲਿਆਂ ਦਾ ਅਚਾਰ ਆ, ਇਹ ਆਪਣਾ ਤਕਰੀਬਨ ਬਣ ਚੁੱਕਿਆ। ਇਹਦੇ ਵਿੱਚ ਨੂਣ ਤੇ ਹਲਦੀ ਆਪਾਂ ਪਾ ਦਿੱਤੀ ਹੈ। ਬਸ ਪੰਜ ਮਿੰਟ ਲਈ ਇਹਨੂੰ ਉਹ ਕਰ ਲਾਂਗੇ ਹਨਾ, ਚੰਗੀ ਤਰ੍ਹਾਂ ਜਿਹੜਾ ਨੂਣ ਜਿਹਾ ਮਿਕਸ ਹੋ ਜਾਊਗਾ ਨਾ। ਤੇ ਇੱਧਰ ਆਪਾਂ ਸਬਜ਼ੀ ਦਾ ਤੜਕਾ ਰੱਖ ਦਿੱਤਾ ਤੇ ਉਧਰ ਆਪਾਂ ਹੁਣ ਆਲਣ ਪਾਉਂਦੇ ਆ ਸਾਗ ਦੇ ਵਿੱਚ, ਠੀਕ ਹੈ ਜੀ। ਸਾਗ ਦੇ ਵਿੱਚ ਆਲਣ ਪਾ ਕੇ ਫਿਰ ਆਪਾਂ ਮਿਲਦੇ ਆ। ਸਾਗ ਦੇ ਵਿੱਚ ਆਲਣ ਪੈ ਗਿਆ, ਘੱਟ ਕਰਤਾ ਹੁਣ ਗੈਸ ਨੂੰ, ਆਲਣਾ ਜਿਹੜਾ ਰਿੱਝ ਜੂਗਾ ਹਨਾ। ਸਬਜ਼ੀ ਹੋ ਗਈ ਧਰਤੀ, ਇਹਨੂੰ ਮੈਂ ਡਿਮ ਕਰ ਦੂੰਗੀ ਗੈਸ ਨੂੰ। ਅਚਾਰ ਆ ਜਿਹੜਾ ਆਪਣਾ ਇਹ ਵੀ ਬਣ ਗਿਆ ਤੇ ਜਦੋਂ ਠੰਡਾ ਹੋ ਗਿਆ ਨਾ ਫੇਰ ਇਹਨੂੰ ਡੱਬੇ 'ਚ ਕੱਢ ਦਾਂਗੇ, ਠੀਕ ਹੈ ਜੀ। ਤੇ ਇਹਨੂੰ ਵੀ ਆਪਾਂ ਹੁਣ ਘੱਟ ਗੈਸ ਕਰਕੇ ਨਾ ਡਿਮ ਕਰਕੇ ਰੱਖ ਦਿੰਦੇ ਆ, ਬਣ ਜੂਗੀ ਆਪਣੀ ਸਬਜ਼ੀ ਜਿਹੜੀ। ਆਪਾਂ ਇਹ ਚਲੋ ਹੁਣ ਦਸ ਮਿੰਟ ਦੀ ਕਰਦੀ ਆ ਮੈਂ ਰੈਸਟ, ਕਿਉਂਕਿ ਸਵੇਰ ਦੀ ਮੈਂ ਇੱਕ ਲੱਤ ਦੇ ਭਾਰੇ ਖੜੀ ਆ ਤਾਂ ਮੈਂ ਥੱਕ ਗਈ ਬੁਰੀ ਤਰ੍ਹਾਂ। ਮੇਰੀ ਢੂਹੀ ਆ ਉਹ ਬਹੁਤ ਜ਼ਿਆਦਾ ਦੁਖਣ ਲੱਗ ਗਈ, ਕਿਉਂਕਿ ਜਦ ਦੀ ਉੱਠੀ ਆ ਨਾ ਸਵੇਰ ਦੀ ਕੰਮਾਂ ਦੇ ਵਿੱਚ ਲੱਗੀ ਪਈ ਆ, ਪੰਜ ਮਿੰਟ ਦੀ ਵੀ ਮੈਂ ਰੈਸਟ ਨਹੀਂ ਲਈ ਹੈਗੀ। ਤੇ ਕੱਪੜੇ ਪਏ ਨੇ ਹੁਣ ਜਿਹੜੇ ਸਵੇਰ ਦੇ ਧੋਤੇ ਹੋਏ, ਉਹਨਾਂ ਨੂੰ ਤਾਰ ਤੋਂ ਉਤਾਰ ਕੇ ਲੈ ਕੇ ਆਉਣਾ, ਨਹੀਂ ਫਿਰ ਤਰੇੜ ਦੇ ਵਿੱਚ ਉਹ ਸਵੇਰ ਨੂੰ ਗਿੱਲੇ ਹੋ ਜਾਣਗੇ ਹਨਾ, ਤੇ ਉਹ ਲਾ ਕੇ ਲੈ ਕੇ ਆਉਣੀ ਆ। ਤੇ ਚਲੋ ਜੀ, ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਸੀਗਾ। ਕੱਲ ਨੂੰ ਮਿਲਾਂਗੇ ਨਵੇਂ ਵੀਡੀਓ ਵਲੌਗ ਦੇ ਨਾਲ। ਉਹਨੇ ਟਾਈਮ ਦੇ ਲਈ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਆਬਾਦ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਓਕੇ ਜੀ, ਬਾਏ।